ਮਾਰਨਿੰਗ ਫਰੈਂਡਸ, ਅੱਜ ਤੜਕੇ ਮੋਟੇ ਕੀ ਕਰ ਮਾਰਿਆ ਆਪਾਂ?
ਭਈਏ ਦੀ ਛੁੱਟੀ।
ਗੁੱਡ ਮਾਰਨਿੰਗ ਕਰਾਤੀ ਉਹਦੀ ਮੰਮੀ। ਠੀਕ ਆ। ਹੂੰ
ਮਿਲ ਜੂਗੀ, ਨਾਲ ਰਸ ਵੀ ਖਾਣੇ ਆ, ਉਹ ਵੀ ਮਿਲ ਜੂਗੀ, ਪਰ ਮੈਂ ਨਹੀਂ ਲਿਆ ਕੇ ਦੇਣੀ।
ਓਏ
ਹੈ
ਉਹਦੀ ਤਾਂ ਪਹਿਲਾਂ ਹੀ ਛੁੱਟੀ ਹੋ ਗਈ।
ਦਸ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
बदतमीजी करती है, आवाज मार रही है, दाने को बुला रही है, दाने को। बदतमीज। This is ਬਦਤਮੀਜ਼ ਲੇਡੀ। ਕਹਿੰਦੇ ਜੀਭ ਅੱਜ ਕੱਢ ਲਈ ਹੈ, ਭਈਏ ਦੀ ਵੀ ਛੁੱਟੀ ਪਵਾ ਦਿੱਤੀ ਆ। ਠੀਕ ਹੈ ਕਿ ਨਹੀਂ? ਰੋਜ਼ ਘਰ ਦੇ ਕਹਿੰਦੇ ਗੋਹਾ ਜੇ ਆਪ ਹੀ ਸੱਟਣਾ, ਜੇ ਪੱਠੇ ਆਪ ਹੀ ਪਾਉਣੇ ਤੇ ਛੁੱਟੀ ਕਰਾਓ ਭਈਏ ਦੀ। ਭਈਏ ਨੂੰ ਐਵੇਂ ਕਮਰਾ ਪਾ ਕੇ ਦੇਣਾ ਆਪਾਂ, ਖੇਚਲ ਕਰਨੀ। ਚੱਲ ਵੀ ਜੱਟਾਂ ਨੇ ਜੀਪ ਕੱਢਦੀ ਆਦਾ ਮੋਟਰਸਾਈਕਲ ਲੈ ਕੇ ਆਉਣ ਦੀ। ਚੱਕੋ ਵੀ ਗੱਡੀ ਆ, ਤੁਹਾਡਾ ਭਲਾ ਜੇ ਮਾਰੀ ਨਾ ਮਗਰ ਕਿਸੇ ਦੇ ਓਏ। ਲੈ ਵੀ ਜੱਟ, ਮਹਿੰਦਰਾ three gear engine D I. ਵਾਹ ਜੀ ਵਾਹ, ਰਾਜ ਕੁੱਤੇ ਨੇ ਸਾਨੂੰ ਬ੍ਰੇਕ ਪਵਾਤੀ, ਨਹੀਂ ਤੇ ਅਸੀਂ ਤਾਂ ਨਹੀਂ ਅੱਜ ਲਈਦੇ। ਇੰਨੀ ਸੱਠ ਹੋ ਗਈ ਐ, ਸੱਠ ਦੇ ਉੱਤੇ ਜਾ ਸਕਦੀ ਹੈ ਕਿ ਨਹੀਂ ਜਾ ਸਕਦੀ? ਕਹਿੰਦੇ ਮੇਰੇ ਵੀਰੋ ਸੱਤਰ ਨੂੰ ਹੱਥ ਮਾਰ ਗਈ ਐ, ਸੱਤਰ ਦੇ ਉੱਤੇ ਜਾ ਸਕਦੀ ਕਿ ਨਹੀਂ? ਗੱਗੂ ਤੂੰ ਵਾਹਣ ਚ ਲਈ ਹੈ ਨਾ ਗੱਡੀ ਹੌਲੀ ਹੌਲੀ, ਮੈਨੂੰ ਡਰ ਆਉਂਦੀ ਹੀ ਸੌਂ ਲੱਗੇ ਝੋਲੇ ਜਿਹੇ ਨਾ ਮਰਾ। ਗੱਗੂ ਗੱਡੀ ਨੇ ਅੱਸੀ ਨੂੰ ਹੱਥ ਲਾ ਲਿਆ ਈ। ਮੇਰਾ ਵੀਰ ਇਹ ਨਾ ਹੋਵੇ ਕਿਤੇ ਗਾਂਹ ਆਪਾਂ ਸੌ ਵਾਲੀ ਐਂਬੂਲੈਂਸ ਚ ਹੋਈਏ। ਮੇਰਾ ਵੀਰ ਹੌਲੀ ਕਰ ਲੈ, ਹੌਲੀ ਹੌਲੀ, ਉਹ ਨਾ ਹੋਵੇ ਕਿਤੇ ਹੋਰ ਹੀ ਕੋਈ ਬਣ ਜੇ।
ਮਾਰਨਿੰਗ ਫਰੈਂਡਸ, ਅੱਜ ਤੜਕੇ ਮੋਟੇ ਕੀ ਕਰ ਮਾਰਿਆ ਆਪਾਂ?
ਭਈਏ ਦੀ ਛੁੱਟੀ।
ਗੁੱਡ ਮਾਰਨਿੰਗ ਕਰਾਤੀ ਉਹਦੀ ਮੰਮੀ। ਠੀਕ ਆ।
ਅਸੀਂ ਤਾਂ ਕੁਝ ਵੀ ਨਹੀਂ ਕਹਿੰਦੇ, ਰੱਖਣ ਵਾਲਾ ਵੀ ਤੂੰ ਤੇ ਜਵਾਬ ਦੇਣ ਵਾਲਾ ਵੀ ਤੂੰ।
ਰੋਜ਼ ਹੀ ਸਵੇਰੇ ਛੁੱਟੀ ਮਾਰ ਲੈਂਦਾ ਯਾਰ, ਅਸੀਂ ਗੋਹਾ ਆਪ ਸੱਟ ਸੱਟ ਮਰ ਗਏ ਆ।
ਆਹੋ, ਅਸੀਂ ਤਾਂ ਕਹੀਏ ਤਾਂ ਤੈਨੂੰ ਸਾਡੀ ਆਖੀ ਦਾ ਤਾਂ ਗੁੱਸਾ ਲੱਗਦਾ, ਤੇ ਅਸੀਂ ਇਸੇ ਕਰਕੇ ਕਹਿੰਦੇ ਹੀ ਨਹੀਂ।
ਹਾਂ, ਆ ਜਾ ਆ ਜਾ ਆ ਜਾ ਆ ਜਾ ਆ। ਗੁੱਡ ਮਾਰਨਿੰਗ ਬੁਲਾਇਆ ਫਿਰ ਸਾਰਿਆਂ ਨੂੰ, ਬੁਲਾਇਆ। ਪ੍ਰਭਿਆ, ਚਾਹ ਹੀ ਲਿਆ ਦੇ।
ਹੂੰ। ਚਾਹ ਲੈਣੀ ਆ?
ਹੂੰ
ਮਿਲ ਜੂਗੀ, ਨਾਲ ਰਸ ਵੀ ਖਾਣੇ ਆ, ਉਹ ਵੀ ਮਿਲ ਜੂਗੀ, ਪਰ ਮੈਂ ਨਹੀਂ ਲਿਆ ਕੇ ਦੇਣੀ।
ਤੂੰ ਕਿਉਂ ਨਹੀਂ ਲਿਆ ਕੇ ਦੇਣੀ? ਨੀ ਹੋਏ ਪੈ ਗਿਆ ਪੈ ਗਿਆ ਮੋਟੇ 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 ਥੋੜੀ ਮੋਟੀ।
ਮੈਂ ਫੜ ਲਈ ਮੋਟੀ ਮੋਟੀ।
ਗੋਹਾ ਸੱਟਣ ਵਾਲੇ ਸਕ੍ਰੈਪਰ ਨਾਲ ਲਈ ਫਿਰਦੇ।
ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ ਥੱਲੋਂ।
ਤਾਂ ਦੂਈ ਅੱਸੀ ਅੱਠ ਅੱਠ।
ਲਓ ਵੀ ਹਰਜੀਤ ਕੌਰ ਜੀ ਵੀ ਪਹੁੰਚ ਚੁੱਕੇ ਨੇ ਸਾਡੇ ਦਰਮਿਆਨ। ਇਹ ਵੀ ਆਪਦੀ ਵਿਚਾਰਧਾਰਾ ਪੇਸ਼ ਕਰਨਗੇ ਹੁਣ। ਪਹਿਲਾਂ ਆਪਦੇ ਲਈ ਬਹਿਣ ਲਈ ਆਪਦਾ ਸਿੰਘਾਸਨ ਤਿਆਰ ਕਰਨਗੇ, ਬਹਿ ਬੂਹ ਕੇ ਫਿਰ ਇਹਨੇ ਦੇਣੇ ਵਿਚਾਰ ਕਿ ਕੀ ਵਿਚਾਰ ਆ ਹੁਣ ਤੁਹਾਡੇ। ਕੀ ਵਿਚਾਰ ਆ ਮੰਮੀ ਤੁਹਾਡੇ?
ਮੇਰੇ ਕੀ ਵਿਚਾਰ ਆ?
ਜਿਹਦੇ ਲਈ ਕਮਰਾ ਪਾਉਂਦਾ ਸੀ ਉਹ ਤਾਂ ਹੈ ਨਹੀਂ ਹੁਣ।
ਤੇ ਉਹਦੀ ਤੇ ਛੁੱਟੀ ਹੋ ਗਈ ਪਹਿਲਾਂ।
ਹੈਂ?
ਉਹਦੀ ਤੇ ਪਹਿਲਾਂ ਹੀ ਛੁੱਟੀ ਹੋ ਗਈ।
ਦੱਸ, ਮਿਸਤਰੀ ਉਹਨੂੰ ਕੱਲ ਕਹੀ ਜਾਵੇ, ਕਹਿੰਦਾ ਵੇਖੀ ਚੱਲੀ ਮੈਂ ਟੌਰੀ ਬਣਾ ਕੇ ਦੇਣਾ ਤੈਨੂੰ ਕਮਰਾ, ਟੈਨਸ਼ਨ ਨਾ ਲੈ।
ਹੈਂ? ਮਿਸਤਰੀ ਨੇ ਟੌਰੀ ਬਣਾਉਂਦੇ ਬਣਾਉਂਦੇ ਨੇ ਮਿਸਤਰੀ ਨੇ ਉਹੀ ਭਜਾਤਾ ਵਾ ਉਹਨੂੰ। ਹੈਂ?
ਚੰਗਾ ਮੁੜੇ ਹੀ ਨਹੀਂ ਵਾਪਸ।
ਮਿਸਤਰੀ ਛੱਤ।
ਲੈ ਵੀ ਸੱਜਣੋ, ਮਿੱਟੀ ਪਾਉਣ ਲੱਗ ਪਈ ਭਾਊ ਹੋਣੀ। ਚੱਕ ਦਿਓ ਕੰਮ ਕੜੇ ਦੇ ਕੋਲੇ। ਯੈਸ, ਯੋ ਚੱਕ ਕਿਉਂ ਕਰਤੀ ਪੱਕੀ ਇੱਕ ਕਰੀ ਤਾਂ ਆ ਚੈੱਕ। ਚਲੋ ਵੀ ਡਨ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।